ਤਾਂ ਇਹ ਜਾਣਕਾਰੀ ਜੁੜੀ ਹੈ ਜੀ ਪੰਜਾਬ ਦੇ ਸਕੂਲਾਂ ਨਾਲ। ਦੇਰ ਰਾਤ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਇਹ ਹੁਕਮ ਜਾਰੀ ਕੀਤੇ ਗਏ ਹੈ ਕਿ 3 ਦਿਨਾਂ ਲਈ ਪੰਜਾਬ ਭਰ ਦੇ ਸਾਰੇ ਸਕੂਲ ਤੇ ਕਾਲਜ ਜਿਹੜੇ ਬੰਦ ਰਹਿਣਗੇ। ਇਸ ਤੋਂ ਇਲਾਵਾ ਕਈ ਯੂਨੀਵਰਸਿਟੀਆਂ ਨੇ ਵੀ ਜੋ ਉੱਥੇ ਪ੍ਰੀਖਿਆਵਾਂ ਹੋ ਰਹੀਆਂ ਸੀਗੀਆਂ, ਐਗਜ਼ਾਮ ਹੋ ਰਹੇ ਸੀਗੇ, ਉਹ ਮੁਲਤਵੀ ਹੈ ਜਿਹੜੇ ਕਰ ਦਿੱਤੇ ਗਏ ਹੈ ਤੇ ਨਵਾਂ ਸ਼ਡਿਊਲ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਜਾਰੀ ਹੈ ਜਿਹੜਾ ਕੀਤਾ ਜਾਣਾ ਹੈ। ਇਸ ਤੋਂ ਇਲਾਵਾ ਪੰਜਾਬ ਦੇ ਸਿਹਤ ਮੰਤਰੀ ਨੇਗੇ ਡਾਕਟਰ ਬਲਬੀਰ ਸਿੰਘ, ਤਾਂ ਇਹਨਾਂ ਨੇ ਜੋ ਇੱਕ ਸਕੂਲੀ ਹਾਦਸਾ ਹੋਇਆ ਸੀਗਾ ਸਮਾਣਾ ਪਟਿਆਲਾ ਰੋਡ ਤੇ, ਜਿੱਥੇ ਇੱਕ ਸਕੂਲੀ ਵੈਨ ਟਿੱਪਰ ਨਾਲ ਜਿਹੜਾ ਟਕਰਾ ਜਾਂਦੀ ਹੈ ਤੇ ਕਈ ਬੱਚਿਆਂ ਦੀ ਡੈਥ ਹੈ ਜਿਹੜੀ ਹੋ ਜਾਂਦੀ ਹੈ। ਤਾਂ ਇਸ ਤੋਂ ਬਾਅਦ ਉਹ ਮੀਟਿੰਗ ਬੁਲਾਉਂਦੇ ਆ, ਜਿੱਥੇ ਉਹ ਹੁਕਮ ਜਿਹੜੇ ਜਾਰੀ ਕਰਦੇ ਆ ਜ਼ਿਲ੍ਹਾ ਪ੍ਰਸ਼ਾਸਨ ਨੂੰ ਤੇ ਪੁਲਿਸ ਵਿਭਾਗ ਨੂੰ ਕਿ ਸਕੂਲ ਲੱਗਣ ਸਮੇਂ ਤੇ ਛੁੱਟੀ ਹੋਣ ਸਮੇਂ ਟਿੱਪਰ ਹੈ ਜਿਹੜੇ ਉਹ ਸੜਕਾਂ ਤੇ ਨਹੀਂ ਚੱਲਣੇ ਚਾਹੀਦੇ। ਇਸ ਤੋਂ ਇਲਾਵਾ ਸਕੂਲ ਮੁਖੀਆਂ ਨੂੰ, ਸਕੂਲ ਵਿਭਾਗ ਨੂੰ ਵੀ ਇਹ ਹੁਕਮ ਜਾਰੀ ਕੀਤੇ ਹੈ ਕਿ ਉਹ ਜੋ ਬੱਸਾਂ ਲੱਗੀਆਂ ਹੁੰਦੀਆਂ ਨੇ ਸਕੂਲਾਂ ਦੇ ਵਿੱਚ, ਉਹਨਾਂ ਨੂੰ ਚੈੱਕ ਕੀਤਾ ਜਾਵੇ ਕਿ ਬਾਕੀ ਇਹ ਬੱਚਿਆਂ ਨੂੰ ਲਿਜਾਣ ਦੇ ਯੋਗ ਹੈਗੀਆਂ ਨੇ, ਕਿਉਂਕਿ ਆਪਾਂ ਜਾਣਦੇ ਹਾਂ ਕਈ ਲੋਕ ਹੁੰਦੇ ਆ ਜਿਹੜੇ ਖੋਖੇ ਲਈ ਫਿਰਦੇ ਹੁੰਦੇ ਆ, ਤਾਂ ਉਹਨਾਂ ਵਿੱਚ ਬੱਚਿਆਂ ਦੀ ਕੋਈ ਵੀ ਜਿਹੜੀ ਸੇਫਟੀ ਨਹੀਂ ਹੈਗੀ। ਇਸ ਤੋਂ ਇਲਾਵਾ ਟਿੱਪਰਾਂ ਦੇ ਵਿੱਚ ਹੈ ਜਿਹੜਾ ਸਪੀਡ ਗਵਰਨਰ ਲੱਗਿਆ ਹੋਣਾ ਚਾਹੀਦਾ ਹੈ। ਟਿੱਪਰ ਦੇ ਡਰਾਈਵਰ ਤੇ ਸਕੂਲੀ ਬੱਸਾਂ ਦੇ ਡਰਾਈਵਰਾਂ ਦੀ ਮੈਡੀਕਲ ਜਾਂਚ ਕਰਵਾਉਣ ਦੇ ਵੀ ਜਿਹੜੇ ਹੁਕਮ ਦਿੱਤੇ ਹੈ। ਦੋਨਾਂ ਦੇ ਡਰਾਈਵਰ ਜਿਹੜੇ ਉਹ ਫਿਜ਼ੀਕਲੀ ਫਿੱਟ ਹੋਣੇ ਚਾਹੀਦੇ ਨੇ, ਜਿਵੇਂ ਅੱਖਾਂ ਦੀ ਰੋਸ਼ਨੀ ਚੈੱਕ ਕਰਨਾ, ਜੋ ਵੀ ਮੈਡੀਕਲ ਜਿਹੜਾ ਟੈਸਟ ਹੁੰਦਾ ਹੈ ਸਰੀਰਕ ਫਿਟਨੈਸ ਵਾਸਤੇ, ਕਹਿਣ ਤੋਂ ਭਾਵ ਸਰੀਰਕ ਤੌਰ ਤੇ ਚਾਹੇ ਉਹ ਟਿੱਪਰ ਦਾ ਡਰਾਈਵਰ ਹੈ ਜਾਂ ਫਿਰ ਸਕੂਲੀ ਬੱਸ ਦਾ ਡਰਾਈਵਰ ਹੈ, ਉਹ ਫਿੱਟ ਹੈ ਜਿਹੜਾ ਹੋਣਾ ਚਾਹੀਦਾ ਹੈ। ਤਾਂ ਇਹ ਹੁਕਮ ਹੈ ਜਿਹੜੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਜਿਹੜੇ ਜਾਰੀ ਕੀਤੇ ਹੈ ਜ਼ਿਲ੍ਹਾ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਨੂੰ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਸਖਤ ਹਦਾਇਤ ਕੀਤੀ ਹੈ ਕਿ ਜੇ ਕੋਈ ਮਿਲੀ ਭੁਗਤ ਨਾਲ ਟਿੱਪਰ ਚਲਵਾਉਂਦਾ ਹੈ ਜਾਂ ਫਿਰ ਸਕੂਲ ਦੇ ਵਿੱਚ ਜਿਹੜੀ ਬੱਸ ਹੈ ਉਹ ਚਲਵਾਉਂਦਾ ਹੈ, ਤਾਂ ਉਹਦੇ ਖਿਲਾਫ ਸਖਤ ਕਾਰਵਾਈ ਜਿਹੜੀ ਹੋਊਗੀ। ਤਾਂ ਇਹ ਇਹਨਾਂ ਨਿਯਮਾਂ ਦੀ, ਇਹਨਾਂ ਹਦਾਇਤਾਂ ਦੀ ਪਾਲਣਾ ਕਰਨ ਲਈ ਸਿਹਤ ਮੰਤਰੀ ਨੇ ਜਿਹੜੇ ਹੁਕਮਾਂ ਦੇ ਦਿੱਤੇ ਹੈ ਤੇ ਨਾਲ ਹੀ ਜ਼ੀਰੋ ਟੋਲਰੈਂਸ ਨੀਤੀ ਜਿਹੜਾ ਲਾਗੂ ਕਰਨ ਲਈ ਕਿਹਾ ਹੈ।